ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 35 ਅੱਖਰੀ ਦਾ ਪਾਠ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਰਾਗ ਰਾਮਕਲੀ ਮਹੱਲਾ ਪਹਿਲਾ। ਓ ਆ ਈ ਸਾ ਹਾ। ਓਅੰਕਾਰ ਸਰਬ ਪ੍ਰਕਾਸ਼ੀ, ਆਤਮ ਸੁਧ ਅਕਰੇ ਅਬਿਨਾਸੀ। ਈਸ ਜੀਵ ਮੈਂ ਭੇਦ ਨ ਜਾਨੋ, ਸਾਧ ਚੋਰ ਸਭ ਬ੍ਰਹਮ ਪਛਾਨੋ। ਹਸਤੀ ਚੀਟੀ ਤ੍ਰਿਣ ਲਉ ਆਦਿ, ਏਕ ਅਖੰਡਤਿ ਬਸੇ ਅਨਾਦਿ। ਕਾ ਖਾ ਗਾ ਘਾ ঙ। ਕਾਰਨ ਕਰਨ ਅਕਰਤਾ ਕਹੀਐ, ਭਾਣ ਪ੍ਰਕਾਸ਼ ਜਗਤ ਸਿਉ ਲਹੀਐ। ਖਾਨ ਪਾਨ ਕਛ ਰੂਪ ਨ ਰੇਖੰ, ਨਿਰਬਿਕਾਰ ਅਦਵੈਤ ਅਲੇਖੰ। ਗਾਤ ਗ੍ਰਾਮ ਸਭ ਦੇਸ ਦਸੰਤਰ, ਸਤਿ ਕਰਤਾਰ ਸਰਬ ਕੇ ਅੰਤਰ। ਘਨ ਕੀ ਨਿਆਈ ਸਦਾ ਅਖੰਡਤ, ਗਿਆਨ ਬੋਧ ਪਰਮਾਤਮ ਪੰਡਤ। ਚਾ ਛਾ ਜਾ ਝਾ ඤ। ਚਾਪ ਗਿਆਨ ਕਰ ਜਾਹਿ ਬਿਰਾਜੇ, ਛਾਇਆ ਦ્વੈਤ ਸਗਲੀ ਉਠ ਭਾਜੇ। ਜਾਗਤ ਸੁਪਨ ਸਖੋਪਤ ਤੁਰੀਆ, ਆਤਮ ਭੂਪਤ ਕੀ ਇਹ ਪੁਰੀਆ। ਝੁਣਤਕਾਰ ਅਨਹਦ ਘੁਨ ਘੋਰੰ, ਤ੍ਰਿਕੁਟੀ ਭੀਤੀ ਅਤਿ ਸਭ ਜੋਰੰ। ਝਾਨਤ ਜੋਗੀ ਇਆ ਰਸ ਬਾਤਾ, ਸੋਹੰ ਸ਼ਬਦ ਅਮੀ ਰਸ ਮਾਤਾ। ਟਾ ਠਾ ਡਾ ਢਾ ਨਾ। ਟਾਰਨ ਭਰਮਨ ਅਗਨ ਕੀ ਅਗਨ ਕੀ ਸੈਨਾ, ਸਤਿਗੁਰ ਮੁਕਤ ਪਦਾਰਥ ਦੈਨਾ। ਠਾਕਤ ਦੁਬਿਧਾ ਨਿਰਮਲ ਕਰਨੰ, ਡਾਰ ਸੁਧਾ ਮੁਖਿ ਅਪਦਾ ਹਰਨੰ। ਢਾਪਤ ਦ્વੈਤ ਅੰਧੇਰੀ ਮਨ ਕੀ, ਨਾਸਤ ਗੁਰ ਪਰਮਤਾ ਸਭ ਤਨ ਕੀ। ਤਾ ਥਾ ਦਾ ਧਾ ਨਾ। ਤਾਰਨ ਗੁਰੂ ਬਿਨਾ ਨਹਿ ਕੋਈ, ਸੁਰਤ ਸਿਮਰਤ ਸਭ ਬਾਤ ਪਰੋਈ। ਥਾਨ ਅਦਵੈਤ ਤਬੀ ਜਾਇ ਪਰਸੇ, ਮਨ ਬਚ ਕਰਮ ਗੁਰੂ ਪਗ ਦਰਸੇ। ਦਾਰਿਦ ਰੋਗ ਮਿਟੇ ਸਭ ਤਨ ਕਾ, ਗੁਰ ਕਰਨਾ ਕਰ ਹੋਵੇ ਮੁਕਤਾ। ਧੰਨ ਗੁਰਦੇਵ ਮੁਕਤ ਕੇ ਦਾਤੇ, ਨਾਨਾ ਨੇਤ ਬੇਦ ਜਿਸ ਗਾਤੇ। ਪਾ ਫਾ ਬਾ ਭਾ ਮਾ। ਪਾਰਬ੍ਰਹਮ ਸਭ ਮਾਹਿ ਸਮਾਨਾ, ਸ਼ਾਂਤ ਸਿਧਾਂਤ ਕੀਓ ਬਖਿਆਨਾ। ਫਾਂਸ ਕਟੀ ਦ્વੈਤ ਗੁਰ ਪੂਰੇ, ਬਾਜੇ ਸ਼ਬਦ ਅਨਾਹਦ ਤੂਰੇ। ਬਾਣੀ ਬ੍ਰਹਮ ਸਾਥ ਭਇਓ ਮੇਲਾ, ਭੰਗ ਦ્વੈਤ ਹਉ ਸਦਾ ਅਕੇਲਾ। ਮਾਨ ਅਪਮਾਨ ਦੋਊ ਜਰ ਗਏ, ਜੋਊ ਥੇ ਸੋਊ ਪੁਨ ਭਏ। ਯਾ ਰਾ ਲਾ ਵਾ ੜਾ। ਯਾ ਕਿਰਿਆ ਕੋ ਸੋ ਪਛਾਨੇ, ਅਦਵੈਤ ਅਖੰਡ ਆਪ ਕੋ ਮਾਨੇ। ਰਵ ਰਹੇ ਸਭ ਮਹਿ ਪੁਰਖ ਅਲੇਖੰ, ਆਦਿ ਅਪਾਰ ਅਨਾਦਿ ਅਪੇਖੰ। ਰਾੜ ਮਿਟੀ ਆਤਮ ਦਰਸਾਨਾ, ਪ੍ਰਗਟੇ ਗਿਆਨ ਜੋਤ ਤਬ ਭਾਨਾ। ਲਿਵ ਲੀਨ ਭਏ ਆਤਮ ਮਧ ਐਸੇ, ਜਿਉ ਜਲ ਜਲੇ ਭੇਦ ਕਹੋ ਕੈਸੇ। ਵਾਸੁਦੇਵ ਬਿਨ ਅਵਰ ਨ ਕੋਊ, ਨਾਨਕ ਓਅੰ ਸੋਹੰ ਆਤਮ ਸੋਊ। ਮਹੱਲੇ ਦਸਵੇਂ ਨਾਲ ਦੁਰਗਾ ਮੰਤਰ ਰਲਾਏ ਲਿਖਿਆ। ਓਅੰ ਸ਼੍ਰੀਅੰ ਹ੍ਰੀਅੰ ਲ੍ਰੀਅੰ ਸੁੰਦਰੀ ਬਾਲਾ ਨਮः।
ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਅੱਖਰ ਪ੍ਰਚਲਿਤ ਕੀਏ ਹਨ। ਗੁਰੂ ਨਾਨਕ ਜੀ ਕੀ ਆਗਿਆ ਹੈ, ਪੁੰਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਆਗਿਆ ਹੈ, ਜੋ ਕੋਈ ਮੇਰਾ ਸਿੰਘ 35 ਅੱਖਰੀ ਦੁਰਗਾ ਮੰਤਰ ਸਮੇਤ ਪਾਠ ਕਰੇਗਾ, ਸੋ ਮੁਕਤ ਕੋ ਪ੍ਰਾਪਤ ਹੋਵੇਗਾ। ਨੌ ਚੰਦੇ ਐਤਵਾਰ ਲਿਖਣਾ, ਪੁੰਨਿਆ ਕਾ ਬਰਤ ਰੱਖਣਾ, ਗੁਰਪੁਰਬ ਕਰਨਾ, ਤੀਸਰੇ ਪਹਿਰ ਹਰ ਸੰਕਰਾਂਤ ਕੋ ਹੋਮ ਕਰਨਾ, ਸੁਧ ਧੂਪ ਦਾ 108 ਵਾਰ ਪੜ੍ਹਨਾ। ਪੂਰਬ ਮੁਖ ਕਰ ਪੜ੍ਹੇ ਤਾਂ ਲਕਸ਼ਮੀ ਪ੍ਰਾਪਤ ਹੋਏ, ਦੱਖਣ ਮੁਖ ਕਰ ਪੜ੍ਹੇ ਤਾਂ ਵੈਰੀ ਨੂੰ ਜਿੱਤੇ, ਪੱਛਮ ਮੁਖ ਕਰ ਪੜ੍ਹੇ ਤਾਂ ਬਚਨ ਸੱਤ ਹੋਵੇ, ਜਾਂ ਉੱਤਰ ਮੁਖ ਕਰ ਪੜ੍ਹੇ ਤਾਂ ਇਸਤਰੀ ਪੁਰਖ ਬਸੀ ਆਵੇ। ਸਵਰਨ ਬੀਚ ਮੜਾਏ ਪਹਿਰੇ, ਗਲ ਜਾਂ ਸੀਸ ਮੈਂ ਪਹਿਰੇ ਤਾਂ ਰੱਖਿਆ ਹੋਏ। ਜੇ ਭੁਜਾ ਬੰਧੇ ਧਨ ਪ੍ਰਾਪਤ ਹੋਏ, ਸੂਰਾ ਪਹਿਰੇ ਰਣ ਜਿੱਤੇ, ਇਸਤਰੀ ਪਹਿਰੇ ਪੁੱਤਰ ਪਾਵੇ, ਛਾਇਆ ਵਾਲੀ ਨੂੰ ਘੋਲ ਪਿਲਾਵੇ, ਛਾਇਆ ਦੂਰ ਹੋਵੇ, ਸਰਬ ਮਨੋਰਥ ਗੁਰੂ ਜੀ ਪੂਰਾ ਕਰੇਂਗੇ। ਇਤੀ ਸੰਪੂਰਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।